ਤੇ ਹਾਂਜੀ, ਲਓ ਜੀ, ਆਏ ਆ ਜੀ ਅੱਜ ਬਾਬਾ ਜੀ ਹੁਣਾਂ ਕੋਲ। ਬਾਬਾ ਜੀ ਨੇ ਲਾ ਲਿਆ ਨਵਾਂ ਸੈਟਅਪ। ਬਾਬਾ ਜੀ, ਕੀ ਹਾਲ ਚਾਲ ਆ?
ਠੀਕ ਠਾਕ ਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ, ਹੋ ਠੀਕ ਠਾਕ ਹੋ?
ਚੜ੍ਹਦੀ ਕਲਾ ਜੀ।
ਕਿਵੇਂ, ਪਿੰਡ ਛੱਡਤਾ ਕਿ ਨਹੀਂ?
ਨਹੀਂ, ਪਿੰਡ ਨਹੀਂ ਛੱਡਣਾ। ਪਿੰਡ 4 ਵਜੇ ਤੱਕ ਹੁੰਦੇ ਅਸੀਂ।
ਅੱਛਾ।
ਸਵੇਰੇ 9 ਵਜੇ ਤੋਂ ਲੈ ਕੇ 4 ਵਜੇ ਤੱਕ ਪਿੰਡ।
ਅੱਛਾ।
ਉਸ ਤੋਂ ਬਾਅਦ ਵਿੱਚ ਅਸੀਂ ਫਿਰ ਇੱਥੇ ਆ ਜਾਣਾ ਰਾਜਗੁਰੂ ਨਗਰ।
ਅੱਛਾ।
ਆ ਗ੍ਰੈਂਡ ਬਾਗ ਤੋਂ ਲੈ ਕੇ ਜਿਹੜੇ ਫੁੱਲਾਂ ਨੂੰ ਚੌਂਕ ਨੂੰ ਜਾਂਦੀ ਆ, ਉਸ ਤੋਂ ਪੁਲ ਤੋਂ ਪਹਿਲਾਂ।
ਜੀ, ਤੇ ਇੱਥੇ ਹੁਣ ਨਵਾਂ ਕੀ ਸਭ ਕੱਢ ਰਹੇ ਹੋ?
ਇੱਥੇ ਅਸੀਂ ਉਹੀ ਬੱਕਰੇ ਦਾ ਤਰੀ ਵਾਲਾ ਬੱਕਰਾ ਤੇ ਮੀਟ ਵਾਲਾ, ਤੇ ਬਾਕੀ ਦੇਸੀ ਮੁਰਗੇ ਦਾ ਮੀਟ ਵਾਲਾ, ਦੇਸੀ ਮੁਰਗੇ ਦਾ ਅਚਾਰ ਤੇ ਬੱਕਰੇ ਦਾ ਅਚਾਰ।
ਅੱਛਾ। ਅੱਛਾ, ਇੱਕ ਆ ਵੀ ਨਵੀਂ ਆਈਟਮ ਲੈ ਕੇ ਆਏ ਹੋ?
ਇਹ ਮੱਛੀ ਆ, ਸੋਲ ਮੱਛੀ।
ਅੱਛਾ।
ਇਹ ਸੋਲ ਮੱਛੀ ਅਸੀਂ ਤਕਰੀਬਨ 400 ਰੁਪਏ ਪਾਈਆ ਦਿੰਦੇ ਆ। ਇਹ ਤੰਦੂਰੀ ਤੰਦੂਰੀ ਬਣਾ ਕੇ।
ਅੱਛਾ, 400 ਰੁਪਏ ਪਾਈਆ। ਬਾਬਾ ਜੀ, ਮੈਨੂੰ ਆ ਗੱਲ ਦੱਸੋ, ਤੁਹਾਡਾ ਰੇਟ ਬਾਕੀਆਂ ਨਾਲੋਂ ਜ਼ਿਆਦਾ ਨਹੀਂ ਹੈਗਾ?
ਨਾ, ਬਿਲਕੁਲ ਸਹੀ ਹੈ। ਸੋਲ ਮੱਛੀ ਮਹਿੰਗੀ ਆ, 600 ਤੋਂ ਵੇਚੀ ਜਾਂਦੇ ਪਾਈਆ, 500-500, 550।
ਨਹੀਂ, 400 ਰੁਪਏ ਮੈਨੂੰ ਲੱਗਦਾ ਨਹੀਂ, 400 ਰੁਪਏ ਥੋੜਾ ਜਿਹਾ ਮੈਨੂੰ ਜ਼ਿਆਦਾ ਲੱਗਣ ਡਿਆ, ਪਤਾ ਨਹੀਂ ਕਿਉਂ।
ਸੋਲ ਦਾ?
ਸੋਲ ਦਾ।
ਸੋਲ ਦਾ ਜ਼ਿਆਦਾ ਲੱਗ ਰਿਹਾ।
ਮਤਲਬ 1200-1300 ਰੁਪਏ ਲਗਭਗ ਮਾਰਕੀਟ 'ਚ ਰੇਟ ਵੈਸੇ ਚੱਲਣ ਡਿਆ ਆ।
ਤੇ 1200-1300 ਰੁਪਏ ਜਿਹੜੇ ਹੁਣ 400 ਰੁਪਏ ਅਸੀਂ ਦਿੰਦੇ ਆ।
ਬਾਕੀ ਆਪਾਂ ਦਰਸ਼ਕਾਂ ਨੂੰ ਕਹਿ ਦਿੰਦੇ ਆ ਵੀ ਦੱਸਿਓ ਆਪਣੇ ਹਰੇਕ ਇਲਾਕੇ ਵਿੱਚ ਕਿਹੜੀ ਮੱਛੀ, ਸੋਲ ਮੱਛੀ?
ਆ ਸੋਲ ਮੱਛੀ।
ਸੋਲ ਦਾ ਕੀ ਕੀ ਰੇਟ ਚੱਲਣ ਡਿਆ ਜੀ?
ਹਾਂਜੀ।
ਠੀਕ ਹੈ ਜੀ।
ਠੀਕ ਹੈ, ਠੀਕ ਹੈ ਜੀ।
ਤੇ ਅੱਛਾ, ਹੁਣ ਹੋਰ ਕੀ ਕੀ ਬਣਾਉਂਦੇ ਹੋ ਬਾਈ ਜੀ?
ਤੇ ਬਾਕੀ ਲੈਗ ਹੋ ਜਾਂਦੇ ਆ ਸਾਡੇ ਤੇ ਦੇਸੀ ਮੁਰਗੇ ਦੇ ਲੈਗ, ਉਹ ਵੀ ਅਸੀਂ ਤੰਦੂਰੀ ਬਣਾ ਕੇ ਦਿੰਦੇ ਆ।
ਅੱਛਾ। ਅੱਛਾ। ਤੰਦੂਰੀ ਬਣਾ ਕੇ, ਕੀ ਬਾਤ ਹੈ।
ਹਾਂਜੀ। ਤੇ ਬਾਕੀ ਰੋਟੀ ਨਾਲ ਤੇ ਰੋਟੀ ਦੇ ਚੌਲ ਨਾਲ ਹੁੰਦੇ ਆ।
ਅੱਛਾ,
ਤੇ ਮੀਟ, ਬੱਕਰੇ ਦਾ ਮੀਟ ਤੇ ਤਰੀ ਵਾਲਾ ਤੇ ਦੇਸੀ ਮੁਰਗੇ ਦਾ ਮੀਟ।
ਦੇਸੀ ਮੁਰਗੇ ਦਾ।
ਹਾਂਜੀ।
ਅੱਛਾ, ਹੁਣ ਬਾਬਾ ਜੀ ਇੱਕ ਦੋ ਲਾਂਭੇ ਵਾਲੀ ਗੱਲ ਕਰਨੀ ਆ ਮੈਂ।
ਹਾਂਜੀ,
ਲਾਂਭੇ ਵਾਲੀ ਗੱਲ ਹੈ ਵੀ ਆਪਾਂ ਪਹਿਲਾਂ ਉੱਧਰ ਚੱਲੀਏ, ਇੱਧਰ ਦਿਖਾਤਾ, ਹੁਣ ਆਪਾਂ ਪਹਿਲਾਂ ਇੱਧਰਲੇ ਪਾਸੇ ਚੱਲਦੇ ਆ ਜੀ।
ਆ ਜਾਓ ਜੀ। ਹਾਂਜੀ, ਆ ਜਾਓ।
ਤੇ ਲਾਂਭੇ ਵਾਲੀ ਗੱਲ ਇੱਧਰਲੇ ਪਾਸੇ, ਆਪਾਂ ਉਹ ਪਰਲੇ ਪਾਸੇ ਚੱਲਿਓ ਬਾਬਾ ਜੀ, ਤੁਹਾਡੇ ਕਾਊਂਟਰ ਦੇ ਪਾਸੇ ਰੱਖਦੇ ਆ, ਨਾਲੇ ਤੁਹਾਡੇ ਬੱਕਰੇ ਦੇਖ ਲਈਏ ਜਿਹੜੇ ਬਣਾ ਕੇ ਲੈ ਕੇ ਆਏ ਹੋ ਜੀ। ਅਚਾਰ ਦੇ ਵਿੱਚ ਲੋਕਾਂ ਨੂੰ ਥੋੜੀ ਜਿਹੀ ਦਿੱਕਤ ਪਰੇਸ਼ਾਨੀ ਆ ਰਹੀ ਸੀਗੀ
ਹਾਂਜੀ, ਮੈਂ ਮੰਨਦਾ ਉਸ ਗੱਲ ਨੂੰ, ਕਿਉਂਕਿ ਮੈਂ ਪਹਿਲਾਂ ਇੱਥੇ ਸਰਦਾਰੀ ਚੱਕਰ ਬਣ ਗਿਆ ਵੀ ਸਰਦਾਰ ਆਰਾਮ ਨਾਲ ਬੈਠ ਕੇ ਕੰਮ ਕਰਾਂਗੇ, ਬਾਕੀ ਬੰਦੇ ਕੰਮ ਕਰਨਗੇ ਤੇ ਆਪਾਂ ਬੈਠੇ ਬੈਠੇ ਉਂਗਲੀ ਨਾਲ ਕੰਮ ਕਰਾ ਲਾਂਗੇ।
ਜੀ। ਅੱਛਾ। ਅੱਛਾ।
ਪਰ ਉਹ ਬਿਲਕੁਲ ਗਲਤ ਸਾਬਤ ਹੋਇਆ।
ਓਕੇ
ਮੈਂ ਘੱਟੋ ਘੱਟ 12-13 ਸ਼ੈਫ ਰੱਖੇ ਜਿਹੜੇ ਕਿ ਮੇਰੇ ਫਿੱਟ ਹੀ ਨਹੀਂ ਆਏ, ਕਿ ਮੈਂ ਉਹਨਾਂ ਨੂੰ ਕਿਹਾ ਵੀ ਕਿਲੋ ਵਿੱਚ ਦੱਸੋ ਕੀ ਹਿਸਾਬ ਤਾਂ ਪਾਉਂਦੇ ਹੋ।
ਜੀ।
ਉਹਨਾਂ ਕਿਸੇ ਨੇ ਕਿਲੋ ਹਿਸਾਬ ਤਾਂ ਨਹੀਂ ਦੱਸਿਆ। ਉਹ ਚੱਕ ਕੇ ਇਸ ਤਰ੍ਹਾਂ ਮਸਾਲੇ ਪਾਉਂਦੇ ਰਹੇ, ਕੁਛ ਗਾਹਕ ਸਾਡੇ ਕਸਟਮਰ ਖਰਾਬ ਕਰਤੇ ਉਹਨਾਂ ਨੇ।
ਹੂੰ ਹੂੰ
ਹੁਣ ਮੈਂ ਖੁਦ ਕਮਾਂਡ ਸੰਭਾਲੀ ਆ।
ਅੱਛਾ।
ਮੈਂ ਸਵੇਰੇ ਉੱਠ ਕੇ ਆਪ ਤਿਆਰ ਕਰਦਾ, ਸਾਰਾ ਕੁਝ ਤਿਆਰ ਕਰਕੇ ਲੈ ਕੇ ਆਉਣਾ।
ਹੂੰ
ਬੱਕਰਾ ਵੀ ਤਰੀ ਵਾਲਾ ਆਪ ਤਿਆਰ ਕਰਕੇ ਲਿਆਂਦਾ, ਆਪ ਬਟੇਰ ਦਾ ਮੀਟ ਮੈਂ ਆਪ ਤਿਆਰ ਕਰਕੇ ਲਿਆਂਦਾ, ਮੁਰਗੇ ਦਾ ਅਚਾਰ ਵੀ ਆਪ ਤਿਆਰ ਕਰਕੇ ਲਿਆਂਦਾ, ਦੇਸੀ ਮੁਰਗੇ ਦਾ ਜਾਂ ਮੀਟ ਆ ਤਰੀ ਵਾਲਾ, ਇਹ ਵੀ ਮੈਂ ਆਪ ਤਿਆਰ ਕਰਕੇ ਲਿਆਂਦਾ ਤੇ ਖੁਦ ਆਪ ਤਿਆਰ ਕਰਦੇ ਹੁਣ ਅਸੀਂ।
ਜੀ। ਅੱਛਾ। ਓਕੇ। ਓਕੇ ਜੀ।
ਹੁਣ ਆਹ ਸ਼ਹਿਰ ਦੇ ਵਿੱਚ ਜਿਹੜੇ ਬੰਦੇ ਖਾ ਰਹੇ ਆ ਤੇ ਪਿੰਡਾਂ ਵਾਲੇ ਵੀ ਖਾ ਰਹੇ ਨੇ, ਹੁਣ ਕਿਸੇ ਦਾ ਕੋਈ ਉਲਾਂਭਾ ਨਹੀਂ ਆਇਆ।
ਜੀ।
ਜਿਹੜੇ ਪਹਿਲਾਂ ਕੋਈ ਲਾਂਭਾ ਨਹੀਂ।
ਹੁਣ ਕੋਈ ਲਾਂਭਾ ਨਹੀਂ? ਤੇ ਜੇ ਲਾਂਭਾ ਆਇਆ ਫੇਰ ਬਾਬਾ ਜੀ?
ਮਤਲਬ ਹੀ ਨਹੀਂ, ਪੈਸੇ ਵਾਪਸ ਕਰ ਦੂੰ।
ਕਿਉਂਕਿ ਮੇਨ ਚੀਜ਼ ਫਿਰ ਕਈ ਲੋਕ ਸਾਨੂੰ ਕਹਿ ਦਿੰਦੇ, ਯਾਰ ਤੁਸੀਂ ਵੀਡੀਓ ਹਰੇਕ ਦੀ ਬਣਾ ਦਿੰਦੇ ਹੋ, ਚੰਗਾ ਚੰਗਾ ਕਹਿ ਦਿੰਦੇ ਹੋ, ਪਰ ਜਦੋਂ ਅਸੀਂ ਜਾਂਦੇ ਸਾਨੂੰ ਚੰਗੀ ਚੀਜ਼ ਲੱਭਦੀ ਨਹੀਂ।
ਮਹਾਰਾਜ, ਜਿਹੜਾ ਬੰਦਾ ਹੁਣ ਕੋਈ ਸਾਡਾ ਮੀਟ ਖਾ ਕੇ ਜਾਊਗਾ, ਪੂਰੇ ਪੰਜਾਬ 'ਚ ਖਾ ਲਵੇ, ਜਿਹੜੇ ਕਹਿੰਦੇ ਨਾ 100-100 ਸਾਲ ਦੇ ਅਸੀਂ ਅੰਮ੍ਰਿਤਸਰ ਦੇ ਵਿੱਚ ਜਾ ਕੇ ਪਾਕਿਸਤਾਨ ਦੇ ਵਿੱਚ ਬਣਾਉਂਦੇ ਰਹੇ ਹਾਂ, ਸਾਡਾ ਦਾਦਾ ਹੀ ਬਣਾਉਂਦਾ ਰਿਹਾ, ਉਹ ਉਹਨਾਂ ਨਾਲ ਖਾ ਕੇ ਤੇ ਸਾਡਾ ਖਾ ਕੇ ਤੁਸੀਂ ਮੁਕਾਬਲਾ ਆਪ ਦੱਸ ਦਿਓ।
ਜੀ। ਹਾਂਜੀ ਜੀ,
ਆਹ ਪੱਕੀ ਗੱਲ, 100%।
ਪੱਕੀ ਗੱਲ ਆ ਇਹ? ਲਓ ਵੀ ਆਪਾਂ ਦਰਸ਼ਕਾਂ ਨੂੰ ਇੱਕ ਗੱਲ ਕਹਿਣੀ ਆ ਵੀ ਜਿਹੜੇ ਵੀ ਬਾਈ ਉਹਨਾਂ ਦੇ ਕੋਲੋਂ ਆ ਕੇ ਇੱਥੇ ਬੱਕਰਾ ਖਾਣਗੇ, ਮੁਰਗਾ ਖਾਣਗੇ, ਬਟੇਰ ਖਾਣਗੇ, ਦੱਸਿਓ ਸਹੀ ਤੁਹਾਨੂੰ ਵੀ ਵਾਕਈ ਸਵਾਦ ਤੁਹਾਡਾ ਹੁਣ ਇਹਨਾਂ ਨਾਲ ਅੱਗੇ ਨਾਲੋਂ ਵਧੀਆ ਹੋਇਆ ਆ ਤੇ ਜਾਂ ਕਿਵੇਂ ਆ। ਕਿਉਂਕਿ ਮੇਨ ਚੀਜ਼ ਗੱਲ ਆ ਵੀ ਲਾਂਭੇ ਵੀ ਉਹਨਾਂ ਨਾਲ ਹੁੰਦੇ ਜਿਹੜੇ ਆਪਣੇ ਹੁੰਦੇ ਨੇ, ਕਿਉਂਕਿ ਹਰੇਕ ਨਾਲ ਤਾਂ ਆਪਾਂ ਕੋਈ ਗੱਲ ਵੀ ਨਹੀਂ ਕਰ ਸਕਦੇ।
ਹਾਂਜੀ ਹਾਂਜੀ, ਬਿਲਕੁਲ। ਉਲਾਂਭਾ ਅਸੀਂ ਮੰਨਦੇ ਉਹਨਾਂ ਦਾ, ਕਿਉਂਕਿ ਅਸੀਂ ਦੂਜੇ ਬੰਦਿਆਂ ਤੋਂ ਕੰਮ ਕਰਾਉਂਦੇ ਰਹੇ ਹਾਂ।
ਅੱਛਾ,
ਕਿਉਂਕਿ ਜਦੋਂ ਦੂਜੇ ਬੰਦੇ ਤੋਂ ਕੰਮ ਕਰਾਉਂਦੇ ਰਹੇ ਸੀ ਤਾਂ ਚੈੱਕ ਕਰਦੇ, ਪਰ ਉਹ ਉਹਨਾਂ ਨੂੰ ਕਹਿੰਦੇ ਸੀ ਵੀ ਘੱਟ ਪਾ, ਕੋਈ ਮੰਨਦੇ ਨਹੀਂ ਸੀ।
ਪਰ ਇੱਕ ਗੱਲ ਤਾਂ ਮੰਨਦੇ ਹੋ ਵੀ ਕਮੀ ਸੀਗੀ ਕਿਤੇ ਨਾ ਕਿਤੇ,
ਹਾਂ, ਕਮੀ ਸੀਗੀ, ਪਰ ਹੁਣ ਕਮੀ ਦੂਰ ਕਰਤੀ ਸਾਰੀ ਉਹ, ਬਿਲਕੁਲ ਦੂਰ ਕਰਤੀ।
ਮਤਲਬ ਹੁਣ ਕਮੀਆਂ ਦੂਰ ਕਰਤੀਆਂ।
ਆ ਦੇਖੋ, ਅਚਾਰ ਬਣਾ ਕੇ ਲਿਆਂਦਾ ਅੱਜ ਬਟੇਰ ਦਾ, ਡਿਮਾਂਡ ਦੇ ਉੱਤੇ।
ਬਟੇਰ ਦਾ। ਅੱਛਾ, ਇਹ ਦਿਖਾਓ ਜਰਾ, ਕੱਢ ਕੇ ਦਿਖਾਓ ਜਰਾ, ਕੇ ਪਤਾ ਲੱਗੇ
ਹਾਂ, ਆ ਖੋਲੀ ਕਰੋ।
ਇਹ ਕੀ ਰੇਟ ਰੂਟ ਕੀ ਹੈ ਇਹ।
ਇਹ ਆਪਣੇ 2000 ਰੁਪਏ ਕਿਲੋ ਬਟੇਰ ਦੇਖੋ ਜੀ,
2000 ਰੁਪਏ ਕਿਲੋ। ਤੇ ਜੇ ਪਰ ਕਿਸੇ ਨੇ ਕੋਈ ਇੱਕ ਪੀਸ ਲੈਣਾ ਹੋਵੇ?
ਇੱਕ ਪੀਸ 200 ਰੁਪਏ ਦਾ।
ਇੱਕ ਪੀਸ 200 ਰੁਪਏ ਦਾ।
ਹਾਂਜੀ, ਤੇ ਆ ਹੈਗਾ ਮੁਰਗੇ, ਆਪਣੇ ਮੁਰਗੇ ਦਾ ਅਚਾਰ, ਦੇਸੀ ਮੁਰਗੇ ਦਾ ਅਚਾਰ ਹੈ ਇਹ।
ਅੱਛਾ ਅੱਛਾ ਜੀ,
ਅਸੀਂ ਵੇਚਦੇ ਹਾਂ ਜੀ ਇੱਥੇ 1200 ਰੁਪਏ ਕਿਲੋ।
ਕਿਲੋ ਨੂੰ।
ਹਾਂਜੀ
ਓਕੇ, ਹੁਣ ਤੁਸੀਂ ਆਪਣੇ ਬੱਕਰੇ ਵਗੈਰਾ ਦਿਖਾ ਦਿਓ ਜਿਹੜੇ ਤੁਸੀਂ ਅੱਜ ਮੀਟ ਬਣਾ ਕੇ ਲੈ ਕੇ ਆਏ ਹੋ।
ਹਾਂਜੀ, ਆਹ ਲਓ ਜੀ, ਅੱਜ ਜਿਹੜਾ ਬੱਕਰਾ ਤਿਆਰ ਕਰਕੇ ਲਿਆਂਦਾ ਸੀ, ਆਹ ਦੇਖੋ ਜੀ, ਆਹ ਦੇਖੋ,
ਜੀ। ਕੀ ਬਾਤ ਹੈ ਭਾਜੀ, ਇਹ ਖੁਸ਼ਬੂ ਤੁਹਾਡੀ ਬਹੁਤ ਵਧੀਆ ਆਉਂਦੀ ਹੈ ਹਮੇਸ਼ਾ ਹੀ, ਪਰ ਗੱਲ ਇਹ ਆ ਵੀ ਦਰਸ਼ਕ ਫਿਰ ਕਿਤੇ ਨਾ ਕਿਤੇ ਕੋਈ ਕਮੀ ਕੱਢ ਦਿੰਦੇ ਨੇ।
ਇਹ ਬੱਕਰਾ ਜੀ ਜਿਹੜਾ ਖੁਦ ਸਾਡਾ ਆਪਦਾ ਬਣਾਇਆ। ਹਾਂਜੀ ਹਾਂਜੀ, ਆਹ ਦੇਖੋ ਜੀ। ਮੈਂ ਕਹਿੰਦਾ ਜੀ ਦਰਸ਼ਕ ਕਮੀ ਕੱਢਣਾ ਚੰਗੀ ਗੱਲ ਆ, ਸਾਨੂੰ ਪਤਾ ਲੱਗੂ ਤੇ ਫਿਰ ਅਸੀਂ ਹੋਰ ਸੁਧਾਰ ਕਰਾਂਗੇ ਉਹਦੇ 'ਚ।
ਹਾਂਜੀ। ਅੱਛਾ, ਹੁਣ ਇੱਕ ਚੀਜ਼ ਹੋਰ ਦੱਸ ਦਿਓ ਵੀ ਬਣਾਉਣੇ ਕਾਚਾ ਹੁਣ ਇਹ ਹਾਂਡੀ ਹੁੰਡੀ ਵਾਲਾ ਕੰਮ ਛੱਡਤਾ ਕਿ ਕੁਕਰਾ ਕਾਕਰਾ ਸ਼ੁਰੂ ਕਰਤਾ?
ਨਹੀਂ ਨਹੀਂ, ਅਸੀਂ ਜਿਹੜੇ ਬੰਦੇ ਸਪੈਸ਼ਲ ਸਾਨੂੰ ਹੌਂਡੀ ਦੀ ਡਿਮਾਂਡ ਕਰਦੇ ਆ, ਅਸੀਂ ਹੌਂਡੀ ਬਣਾ ਕੇ ਦਿੰਦੇ ਹਾਂ।
ਅੱਛਾ,
ਨਹੀਂ, ਬਾਕੀ ਮੀਟ ਅਸੀਂ ਕੜਾਹੀ 'ਚ ਬਣਾਉਂਦੇ ਹਾਂ, ਲੋਹੇ ਵਾਲੀ ਕੜਾਹੀ 'ਚ।
ਹੁਣ ਲੋਹੇ ਵਾਲੀ ਕੜਾਈ 'ਚ।
ਹਾਂਜੀ ਹਾਂਜੀ,
ਓਕੇ, ਹੁਣ ਸਰਬ ਲੋਹ ਵਰਤਣਾ ਸ਼ੁਰੂ ਕਰਤਾ।
ਆ ਸਰ ਲੋ ਵਰਤੋਂ।
ਓਕੇ
ਬਾਕੀ ਜੇ ਕੋਈ ਡਿਮਾਂਡ ਕਹਿੰਦਾ ਹੌਂਡੀ ਦੀ ਤਾਂ ਅਸੀਂ ਹੌਂਡੀ 'ਚ ਬਣਾ ਕੇ ਦਿੰਦੇ ਹਾਂ ਸਪੈਸ਼ਲ।
ਓਕੇ, ਮਤਲਬ ਜਿਹੜੀ ਚੀਜ਼ ਵੀ ਹਾਂਡੀ ਦੀ ਲੋੜ ਆ, ਜਿਹੜੀ ਚੀਜ਼ ਦੀ ਲੋੜ ਆ, ਉਹਦੇ ਵਿੱਚ ਤੁਸੀਂ ਇਹਨੂੰ ਕਰ ਦਿੰਦੇ ਹੋ।
ਹਾਂਜੀ ਹਾਂਜੀ,
ਅੱਛਾ, ਹੋਰ ਦਿਖਾਓ, ਹੋਰ ਕੀ ਕੀ ਹੈਗਾ
ਇਹ ਹੈ ਜੀ ਦੇਸੀ ਮੁਰਗੇ ਦਾ ਮੀਟ।
ਜੀ।
ਆਹ ਦੇਸੀ ਮੁਰਗੇ ਦਾ ਮੀਟ ਹੈ ਜੀ, ਆਹ ਦੇਖੋ, ਇਹ ਦੇਸੀ ਮੁਰਗੇ ਦਾ।
ਓਕੇ, ਇਹ ਗ੍ਰੇਵੀ ਲਗਭਗ ਬਾਬਾ ਜੀ ਦੋਨੋਂ ਸੇਮ ਹੀ ਹੈ।
ਹਾਂਜੀ, ਕਿਉਂਕਿ ਸਰ੍ਹੋਂ ਦਾ ਤੇਲ ਵਿੱਚ ਬਣਾਇਆ, ਸ਼ੁੱਧ ਸਰ੍ਹੋਂ ਤੇਲ 'ਚ ਬਣਾਇਆ, ਕਿਉਂਕਿ ਸਰ੍ਹੋਂ ਦਾ ਤੇਲ ਜਿਹੜਾ ਅੱਜ ਕੱਲ੍ਹ ਸਿਹਤ ਲਈ ਬਹੁਤ ਵਧੀਆ, ਕਿਉਂਕਿ ਬਾਕੀ ਜਿਹੜੇ ਆ ਮਿਕਸ ਹੁੰਦੇ ਆ, ਸਰ੍ਹੋਂ ਤੇਲ ਜਿਹੜਾ ਮਿਕਸ ਨਹੀਂ ਹੁੰਦਾ।
ਅੱਛਾ, ਓਕੇ, ਸਿਹਤ ਲਈ ਵਧੀਆ ਜੀ। ਹੂੰ ਹੂੰ
ਇਹ ਘਾਣੀ ਦਾ ਆਪਦੀ ਘਰ ਦੀ ਘਾਣੀ ਦਾ ਕਢਾਇਆ ਹੁੰਦਾ ਸਾਡਾ।
ਨਹੀਂ, ਅੱਗੇ ਨਾਲੋਂ ਗ੍ਰੇਵੀ ਤਾਂ ਤੁਹਾਡੀ ਵਧੀਆ ਲੱਗਣ ਡਈ ਆ।
ਹਾਂਜੀ, ਮਸਾਲੇ ਜੀ ਬਿਲਕੁਲ ਆਪਦੇ ਹੱਥ ਨਾਲ ਪਾਈਦੇ ਆ, ਕੋਈ ਹੁਣ ਆਪਾਂ
ਇਹ 'ਚ ਹੁਣ ਮਸਾਲੇ ਮਸੂਲੇ ਕਿਤੇ ਦੂਜੇ ਤੇ ਨਹੀਂ ਪਾਉਣੇ ਸ਼ੁਰੂ ਕਰਦੇ? ਨਹੀਂ ਨਹੀਂ, ਜਿਹੜੇ ਅੱਜ ਕੱਲ੍ਹ ਮੀਟ ਮਸਾਲੇ ਚੱਲ ਪਏ ਨੇ, ਹੋਰ ਮਸਾਲੇ।
ਬਿਲਕੁਲ ਬਸ ਨੋਰਮਲ ਪਾਈਦੇ ਆ, ਬਣਾਏ ਹੋਏ ਆਪਦੇ ਬਣਾ ਕੇ ਫਿਰ ਪਾਈਦੇ ਆ।
ਅੱਛਾ, ਓਕੇ, ਹੋਰ ਹੁਣ ਦੱਸੋ ਤੀਜੇ ਚ ਭਾਂਡੇ 'ਚ ਕੀ ਆ?
ਤੇ ਇਹਦੇ 'ਚ ਹੈਗਾ ਜੀ ਸਾਡਾ ਆਪਣਾ ਦੇਸੀ ਮੁਰਗੇ ਦਾ ਸੂਪ।
ਅੱਛਾ, ਦੇਸੀ ਮੁਰਗੇ ਦਾ ਇਹ ਪੈਰਾਂ ਦਾ ਸੂਪ ਹੈ ਉਹਦੇ।
ਇਹ ਦੇਸੀ ਹਾਂਜੀ ਹਾਂਜੀ, ਇਹ ਲੈਗ।
ਅੱਛਾ।
ਪੰਜੇ ਨਹੀਂ ਹੁੰਦੇ ਇਹ 'ਚ।
ਅੱਛਾ, ਪੰਜੇ ਨਹੀਂ ਹੁੰਦੇ ਇਹਦੇ 'ਚ।
ਨਹੀਂ ਨਹੀਂ, ਇਹ ਅਸੀਂ ਟੋਟਲ ਤਿਆਰ ਕੀਤਾ ਸਾਰਾ।
ਓਕੇ।
ਇਹ 2-3 ਘੰਟੇ ਹੋ ਗਏ ਇਹਨੂੰ ਪਏ ਨੂੰ, ਉਹ ਬਿਲਕੁਲ ਮੀਟ ਹੈ ਜਿਹੜਾ ਝੜ ਜਾਂਦਾ ਉੱਤੇ। ਠੀਕ ਹੈ ਜੀ। ਇਹ ਹੁਣ ਅਸੀਂ 80 ਰੁਪਏ ਦੇਸੀ ਮੁਰਗੇ ਦਾ।
ਕੀ ਰੇਟ ਗਲਾਸ ਆ ਬਾਈ ਜੀ ਇਹਦਾ? 80 ਰੁਪਏ ਦੇਸੀ ਮੁਰਗੇ ਦਾ।
ਹਾਂ, ਦੇਸੀ ਮੁਰਗੇ ਦਾ।
ਅੱਛਾ, ਥੋੜਾ ਮੈਂ ਇੱਕ ਪੜਿਆ ਆ ਖਰੋੜਿਆਂ ਦਾ ਸੂਪ।
ਹਾਂਜੀ, ਉਹ ਮੂਹਰੇ ਆ ਪਿਆ, ਅਗਲੇ ਟੇਬਲ ਤੇ ਪਿਆ ਵਾ ਉਹ।
ਅੱਛਾ, ਇਹ ਵਾਈਟ ਸੂਪ ਆ, ਕਿਹੜਾ ਸੂਪ ਆ ਉਹ?
ਉਹ white soup.
White, pure white ਜਿਹੜਾ ਬਣਾਉਂਦੇ ਹੋ ਬਿਨਾਂ ਅਰਾਰੋਟ ਤੋਂ?
ਹਾਂ, ਪਿਓਰ ਵਾਈਟ ਸੂਪ। ਬਿਨਾਂ ਅਰਾਰੋਟ ਦਾ ਅਸੀਂ ਨੇੜੇ ਆਉਣ ਵੀ ਨਹੀਂ ਦਿੰਦੇ ਕਿਸੇ ਨੂੰ।
ਅੱਛਾ, ਪਰ ਗੱਲ ਮੇਨ ਆ ਰੇਟ ਥੋੜਾ ਜਿਹਾ ਜ਼ਿਆਦਾ ਨਹੀਂ ਰੱਖਿਆ ਉਹਦਾ?
ਹਾਂ, ਨਾ ਨਾ, 120 ਰੁਪਏ।
ਮਾਰਕੀਟ ਦੇ ਵਿੱਚ, ਲੁਧਿਆਣੇ ਦੀ ਮਾਰਕੀਟ 'ਚ ਹੀ ਵਾਈਟ ਸੂਪ ਜਿਹੜਾ ਆ ਅਰਾਊਂਡ ਅਬਾਊਟ ਉਹ 50-60 ਰੁਪਏ ਵਿਕਦਾ ਜੀ।
ਹਾਂਜੀ। ਨਹੀਂ, ਉਹ ਅਸੀਂ ਪਲੇਟ ਵੱਡਾ ਗਲਾਸ ਦੇਈਦਾ ਉਹ।
ਕਿੱਡਾ ਗਲਾਸ ਆ, ਦਿਖਾਓ ਜਰਾ।
ਉਹ ਤਕਰੀਬਨ ਲੈ ਲਿਆਓ, ਲਿਆਓ ਲਿਆਓ ਜੀ, ਲਿਆਓ ਲਿਆਓ ਲਿਆਓ।
ਇਹ ਅੱਜ ਗਲਾਸ ਵੀ ਤੁਹਾਡਾ ਚੈੱਕ ਕਰ ਲਈਏ, ਕਿਉਂਕਿ ਸਾਡੇ ਦਰਸ਼ਕ ਸਾਨੂੰ ਹਮੇਸ਼ਾ ਲਾਂਭੇ ਦਿੰਦੇ ਨੇ ਤੇ ਮੈਂ ਚਾਹੁੰਦਾ ਵੀ ਅੱਜ ਪੂਰੀ ਪੁਣਛਾਣ ਕਰਕੇ ਵੀਡੀਓ ਕਰੀਏ।
ਆਹ ਦੇਖੋ ਜੀ। ਹਾਂਜੀ, ਇੱਕ ਮਿੰਟ, ਆ ਲੈ ਕੇ ਇਧਰ ਉਹ ਕੜਛੀ ਲਿਆ ਬੱਕਰੇ ਬੱਕਰੇ।
ਇਹ ਮੈਨੂੰ ਲੱਗਦਾ ਤੁਸੀਂ ਜੀ ਉਹ ਤਰੀ ਵਾਲਾ ਸੂਪ ਬਣਾਇਆ ਜੀ ਇਹ।
ਹਾਂ ਯਾਰ, ਸੂਪ ਜਿਹੜਾ ਬਣਾਇਆ ਇਹ ਟੋਟਲ ਤੜਕਾ ਲਾ ਕੇ ਬਣਾਇਆ ਹੋਇਆ ਆ।
ਹਾਂ।
ਲੈ ਕੇ ਕੜਛੀ ਦੇ ਜਲਦੀ,
ਮੈਂ ਉਹੀ ਗੱਲ ਕਰ ਰਿਹਾ, ਇਹ ਤੁਹਾਡਾ ਮਤਲਬ ਤਰੀ ਕਹਿ ਲੈਂਦੇ ਇਹਨੂੰ।
ਕੜਛੀ ਦੂਜੀ ਦੇ। ਆਹ ਦੇਖੋ ਜੀ। ਠੀਕ ਹੈ ਜੀ। ਇਹ ਬੱਕਰੇ ਦੇ ਆ ਬੱਕਰੇ ਦੇ ਖਰੋੜੇ ਦੇਖੋ ਜੀ।
ਰੋਗਨ ਉੱਤੇ ਬੜਾ ਜ਼ਬਰਦਸਤ ਪਾਇਆ ਹੋਇਆ ਤੁਸੀਂ। ਅੱਛਾ, 120 ਚ ਕੋਈ ਖਰੋੜਾ ਵੀ ਦਿੰਦੇ ਨਾਲ?
ਨਾਲ ਖਰੋੜਾ ਵੀ ਦਿੰਦੇ ਆ।
ਅੱਛਾ, ਵਿੱਚ ਖਰੋੜਾ ਵੀ ਇੱਕ ਨਾਲ ਦਿੰਦੇ ਹੋ?
ਉਹ ਮੈਂ ਤਰੀ ਵੀ ਇਹ ਤਸੱਲੀ ਕਰਾ ਦਿੱਤੀ ਆ, ਜੇ ਬੰਦਾ ਹੋਰ ਪੀਣਾ ਚਾਹੁੰਦਾ ਤਸੱਲੀ ਕਰਾ ਕੇ ਭੇਜੀਦਾ।
ਓਕੇ, ਮੰਨ ਲਓ ਇੱਕ ਖਰੋੜਾ ਨਾਲ ਤੇ ਨਾਲ ਪਲੇਟ ਜਿਹੜੀ ਆ ਫਿਰ 120 ਦੀ ਆ। ਨਹੀਂ, ਫੇਰ ਠੀਕ ਆ, ਫੇਰ ਠੀਕ ਆ।
ਪਲੇਟ ਤਰੀ ਜਿਹੜੀ, ਹਾਂ ਜੀ, ਡਬਲ ਕਰ ਦਿੱਤੀ ਉਹਨੂੰ।
ਅੱਛਾ, ਡਬਲ ਕਰ ਦਿੰਦੇ ਹੋ।
ਹਾਂ, ਡਬਲ ਪੀਓ ਜੇ ਮਰਜੀ, ਕੋਈ ਕੋਈ ਟਕਦਾ ਰਜਾ ਕੇ ਭੇਜੀਦਾ ਜਿਹੜਾ ਬੰਦਾ।
ਅੱਛਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਕਿਆ ਬਾਤ ਹੈ, ਕਿਆ ਬਾਤ।
ਕੜਛੀ ਉਹਨੂੰ ਫੜਾ ਦੀਦਾ, ਆਪੇ ਪਾ ਲਾ, ਆਪਦੀ ਮਰਜ਼ੀ ਨਾਲ ਪਾ ਲਾ। ਠੀਕ ਹੈ ਜੀ। <laughs> ਹਾਂਜੀ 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 ਹਾਂਜੀ।
ਨਹੀਂ, ਇਹ ਗੱਲ ਪੱਕੀ ਆ ਵੀ ਦਿਲ ਤੁਹਾਡਾ ਬਹੁਤ ਖੁੱਲਾ ਡੁੱਲਾ ਆ, ਇਹ ਗੱਲ ਤਾਂ ਮੰਨਣ ਵਾਲੀ ਆ। ਪਰ ਮੇਨ ਚੀਜ਼ ਗੱਲ ਆ ਵੀ ਜਿਹੜੇ ਕੁਛ ਕੁ ਤੁਹਾਡੇ ਸ਼ੈਫ ਸੀ, ਤੁਹਾਡਾ ਉਹ ਕੰਮ ਖਰਾਬ ਕਰ ਗਿਆ ਥੋੜਾ ਜਿਹਾ, ਹੈਨਾ?
ਹਾਂ, ਨਹੀਂ ਕੋਈ ਗੱਲ ਨਹੀਂ, ਉਹ ਜਿਹੜੇ ਬੰਦਿਆਂ ਨੇ ਉਹ ਪਕੜਦੇ ਬੰਦੇ ਆਪਾਂ ਜਿੰਨੇ ਸ਼ੈਫ ਰੱਖੇ ਸੀ ਸਾਰੇ ਤਕਰੀਬਨ ਕੱਢਤੇ, 12 13 ਬਦਲ ਕੇ ਦੇਖਿਆ, ਹੁਣ ਆਪ ਕਰ ਰਹੇ ਆ ਖੁਦ।
ਅੱਛਾ, ਕੱਢਤੇ ਸਾਰੇ ਉਹ। ਕਿਆ ਬਾਤ ਹੈ। ਚਲੋ ਜੀ, ਬਹੁਤ ਵਧੀਆ। ਹੋਰ ਬਾਈ ਜੀ ਕੀ ਕੀ ਹੁੰਦਾ ਤੁਹਾਡੇ ਕੋਲ? ਆ ਕੀ ਬਣਿਆ?
ਬਾਕੀ ਦੇਸੀ ਆਂਡੇ, ਦੇਸੀ ਆਂਡੇ, ਮੱਛੀ ਹੈ ਜਿਹੜੀ ਉਹ ਮੱਛੀ ਕਰਕੇ ਦਿੰਦਾ।
ਅੱਛਾ, ਇਹ ਦਿਖਾਓ ਜਰਾ ਵੀ, ਕੱਢ ਕੇ ਦਿਖਾਓ ਮਾੜਾ, ਖੋਲੋ ਨੂੰ। ਅੱਛਾ, ਇਹ ਮੱਛੀ, ਅੱਛਾ, ਇਹ ਮੱਛੀ ਮੈਰੀਨੇਟ ਕੀਤੀ ਹੋਈ ਆ।
ਇਹ ਹਾਂ, ਮੱਛੀ ਮੈਂ ਮੈਰੀਨੇਟ ਕੀਤੀ ਹੈ ਜੀ।
ਵਾਹ ਜੀ ਵਾਹ। ਤੇ ਆਹ ਵਾਲਾ?
ਇਹ ਲੈਗ ਪੀਸ ਆ, ਮੈਂ ਮੈਰੀਨੇਟ ਕੀਤੇ ਆ ਵੀ।
ਅੱਛਾ, ਇਹ ਲੈਗ ਪੀਸ ਕੀਤੇ ਹੋਏ ਆ, ਇਹ ਵੀ ਮੈਰੀਨੇਟ ਕੀਤੇ ਹੋਏ ਆ।
ਹਾਂਜੀ ਹਾਂਜੀ।
ਇਹ ਤਾਂ ਫਾਰਮੀ ਵਾਲੇ ਹੋਣੇ ਨਾ?
ਇਹ ਨਹੀਂ, ਫਾਰਮੀ ਨਹੀਂ, ਦੇਸੀ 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 ਮੁਰਗੇ ਦੇ, ਫਾਰਮੀ ਆਪਾਂ ਰੱਖਦੇ ਨਹੀਂ।
ਅੱਛਾ, ਇਹ ਵੀ ਦੇਸੀ ਵਾਲੇ ਨੇ। ਵਾਹ ਜੀ ਵਾਹ, ਵਾਹ ਜੀ ਵਾਹ।
ਹਾਂਜੀ
ਚਲੋ ਜੀ, ਬਹੁਤ ਵਧੀਆ ਬਾਈ ਜੀ। ਤੇ ਬਸ ਮੈਂ ਹੁਣ ਇੱਕ ਆਹ ਰੇਟ ਦਿਖਾ ਦਵਾਂ ਤੁਹਾਨੂੰ।
ਹਾਂਜੀ।
ਦੇਸੀ ਮੁਰਗੇ ਦਾ ਸੂਪ 80 ਰੁਪਏ, ਖਰੋੜਾ ਸੂਪ ਜਿਹੜਾ 120 ਰੁਪਏ, ਬੱਕਰੇ ਦਾ ਤਰੀ ਵਾਲਾ ਮੀਟ 300 ਰੁਪਏ, ਦੇਸੀ ਮੁਰਗਾ। ਅੱਛਾ, ਜਿਹੜਾ ਬੱਕਰੇ ਵਾਲਾ ਮੀਟ ਆ ਤਰੀ ਵਾਲਾ, ਉਹ 'ਚ ਪੀਸ ਕਿੰਨੇ ਹੋਣਗੇ?
ਤਕਰੀਬਨ ਇੱਕ ਪਲੇਟ ਦੇ ਵਿੱਚ 6-7 ਪੀਸ ਹੁੰਦੇ ਆ।
6-7 ਪੀਸ।
ਹਾਂਜੀ, ਬਾਕੀ ਇਹਦੇ ਵਿੱਚ ਵੀ ਜੇ ਬੰਦਾ ਹੋਰ ਮੰਗਦਾ ਸੀ ਇੱਕ ਦੋ ਪੀਸ ਆਦਮੀ ਮੰਨ ਲਓ ਵੀ ਹੋਰ ਵੀ ਪਾ ਦਿੰਦੇ।
ਅੱਛਾ, ਹੋਰ ਵੀ ਅੱਧ ਵੀ ਪਾ ਦਿੰਦੇ ਹੋ।
ਹਾਂ, ਉਹ ਬਾਣੀ ਵਾਲੇ ਜੱਟ ਵਾਲਾ ਕੰਮ ਹੀ ਆ ਸਾਡਾ, ਬਾਣੀ ਵਾਲਾ ਹੈ।
ਤੇ gravy unlimited? Gravy unlimited?
ਹਾਂਜੀ, ਗ੍ਰੇਵੀ ਅਨਲਿਮਟਿਡ, ਜੇ ਮਰਜ਼ੀ ਕਰੋ।
ਜਿਹਦੀ ਮਰਜ਼ੀ ਲੈ ਲਓ ਬਾਅਦ ਚ।
ਹਾਂਜੀ ਹਾਂਜੀ, ਤਸੱਲੀ ਕਰਾ ਦੀ ਹੈ ਪੂਰੀ।
ਕਿਆ ਬਾਤ ਹੈ, ਕਿਆ ਬਾਤ ਹੈ ਭਾਜੀ। ਤੇ ਇਧਰ ਜੀ 10 ਰੁਪਏ ਰੋਟੀ ਆ, ਤੰਦੂਰੀ ਮੱਛੀ ਹੈਗੀ ਆ ਜੀ 400 ਰੁਪਏ ਪਾਈਆ, ਦੇਸੀ ਮੁਰਗੇ ਦਾ ਅਚਾਰ 1200 ਰੁਪਏ ਨੂੰ ਕਿਲੋ, ਬੱਕਰੇ ਦਾ ਅਚਾਰ 1500 ਰੁਪਏ ਨੂੰ ਕਿਲੋ। ਕਿਆ ਬਾਤ ਹੈ ਭਾਜੀ। ਚਲੋ ਯਾਰ, ਇਸ ਲਿਸਟ ਮਿਲ ਗਈ ਤੁਹਾਨੂੰ, ਬਾਬਾ ਮਟਕਾ ਮਟਨ ਸਪੈਸ਼ਲ ਹਾਂਡੀ ਚਿਕਨ ਅਚਾਰ ਵਾਲਾ। ਆ ਇਹਨਾਂ ਦੇ ਮੋਬਾਈਲ ਨੰਬਰ ਨੇ ਤੇ ਐਡਰੈਸ ਬਾਈ ਜੀ ਦੱਸੋ ਜਰਾ, ਕਿੱਥੇ ਆਏ ਹੋ?
ਇਹ ਜੀ ਆਪਣੇ ਗ੍ਰੈਂਡ ਬਾਗ ਤੋਂ ਜਦੋਂ ਫੁੱਲਾਂਵਾਲ ਚੌਕ ਨੂੰ ਆਉਣੇ ਆ, ਖੱਬੇ ਪਾਸੇ ਪੁਲ ਤੋਂ ਪਹਿਲਾਂ।
ਜੀ, ਬਿਲਕੁਲ। ਤੇ ਆਹ ਇੱਕ ਸ਼ੈੱਡ ਪਿਆ ਹੋਇਆ ਜਿੱਥੇ ਇਹ ਸਵੇਰੇ ਇੱਥੇ ਪੂਰਾ ਮੇਲਾ ਲੱਗਾ ਹੁੰਦਾ ਆ ਵੈਜੀਟੇਰੀਅਨ ਖਾਣੇ ਦਾ। ਤੇ ਇਹਦੇ ਬਾਹਰ ਸ਼ਾਮ ਨੂੰ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਜੀ?
5 ਤੋਂ 10 ਵਜੇ ਤੱਕ।
5 ਵਜੇ ਤੋਂ 10 ਵਜੇ ਤੱਕ।
5 ਤੋਂ ਰਾਤ ਨੂੰ 10 ਵਜੇ ਤੱਕ। ਹਾਂਜੀ।
ਕਿਆ ਬਾਤ ਹੈ ਬਾਈ। ਤੇ ਛੁੱਟੀ ਕੋਈ?
ਕੋਈ ਛੁੱਟੀ ਛਾਟੀ ਨਹੀਂ, ਕੋਈ ਛੁੱਟੀ ਨਹੀਂ।
ਕੋਈ ਛੁੱਟੀ ਨਹੀਂ। ਕਿਆ ਬਾਤ ਹੈ।
ਬਾਕੀ ਜੇ ਰਿਸ਼ਤੇਦਾਰੀ ਜਾਣਾ ਤਾਂ ਵਿੱਚ ਟਾਈਮ ਕੱਢ ਲਈਦਾ।
ਅੱਛਾ, ਰਿਸ਼ਤੇਦਾਰੀ ਜਾਣ ਲਈ ਟਾਈਮ ਕੱਢਦੇ ਹੋ।
ਇੱਥੇ ਹਾਂਜੀ, ਇੱਥੇ ਆਹ ਟਾਈਮ ਤੇ ਆਉਣਾ ਆਉਣਾ।
ਵਾਹ ਜੀ ਵਾਹ, ਵਾਹ ਜੀ ਵਾਹ। ਤੇ ਚਲੋ ਬਹੁਤ ਵਧੀਆ ਜੀ। ਚਲੋ ਫਿਰ ਸਾਨੂੰ ਕੀ ਖਵਾ ਰਹੇ ਹੋ ਫਿਰ?
ਤੁਸੀਂ ਮਹਾਰਾਜ ਹੁਕਮ ਕਰੋ।
ਨਹੀਂ, ਹੁਕਮ ਅਸੀਂ ਨਹੀਂ ਕਰਨਾ ਹੁਣ, ਤੁਸੀਂ ਤੁਹਾਨੂੰ ਹੁਕਮ ਕੀ?
ਮੱਛੀ ਖਾਓ, ਮੱਛੀ ਤੰਦੂਰੀ ਖਾਓ।
ਚਲੋ ਅੱਜ ਖਵਾਓ, ਕੀ ਖਵਾਉਂਦੇ ਤੁਸੀਂ ਫਿਰ?
ਮੱਛੀ ਤੰਦੂਰੀ ਛਕੋ ਤੁਸੀਂ, ਖਾ ਕੇ ਚੈੱਕ ਕਰਕੇ ਦੱਸੋ।
ਚਲੋ ਠੀਕ ਹੈ ਜੀ।
ਠੀਕ ਹੈ ਜੀ। ਬੱਕਰਾ ਵੀ ਤਿਆਰ ਆ ਦੇਸੀ।
ਅਰੇ ਬੱਕਰਾ ਆਪਾਂ ਬਥੇਰਾ ਖਾ ਲਿਆ, ਹੁਣ ਮੱਛੀ ਟੇਸਟ ਕਰਾਓ ਅੱਜ।
ਦੇਸੀ, ਹਾਂ, ਮੱਛੀ ਖਾਓ ਅੱਜ, ਮੱਛੀ ਟੇਸਟ।
ਚਲੋ ਜੀ।
ਬੈਠੋ ਸਰਦਾਰ ਜੀ, ਅੱਜ ਇਹ ਇਹਨਾਂ ਦੀ ਲਾ ਦਿਓ ਉੱਥੇ ਪੰਜ ਛੇ ਪਏ।
ਤੇ ਲਓ ਜੀ, ਸਾਡੇ ਕੋਲ ਆ ਚੁੱਕੀ ਆ ਜੀ ਗ੍ਰਿਲ ਫਿਸ਼। ਤੇ ਇਧਰ ਮੇਰੇ ਨਾਲ ਬਾਈ ਹੁਣੀ ਨੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਭਾਜੀ ਕੀ ਹਾਲ ਚਾਲ, ਠੀਕ ਠਾਕ ਹੋ?
ਬਹੁਤ ਵਧੀਆ ਜੀ, ਬੜੀ ਮਿਹਰਬਾਨੀ।
ਪਹਿਲਾਂ ਦੱਸੋ ਜੀ ਕਿੱਥੋਂ ਹੋ?
ਸਰ, ਮੈਂ ਇੱਥੋਂ ਹੀ ਲੋਕਲ ਹੀ ਹੈਗਾ ਵਾਂ, ਲੇਕਿਨ ਇਹ ਹੈਗਾ ਕਿ ਮੈਂ ਇਹਨਾਂ ਦੇ ਬਾਰੇ 'ਚ ਬੜਾ ਸੁਣਿਆ ਸੀਗਾ ਤੇ ਮੈਂ ਹੁਣ ਇੱਧਰੋਂ ਨਿਕਲ ਰਿਹਾ ਸੀ ਤੇ ਮੈਂ ਸਪੈਸ਼ਲ ਇਸੇ ਕੰਮ ਵਾਸਤੇ ਰੁਕਿਆ ਵਾਂ।
ਅੱਛਾ ਜੀ। ਅੱਛਾ ਜੀ।
ਤੇ ਮੈਂ ਕਿਹਾ ਚੱਲ ਅੱਜ ਇਹਨਾਂ ਦਾ ਵੀ ਇੱਥੋਂ ਟੇਸਟ ਕਰਕੇ ਜਾਈਏ, ਅੱਜ ਵੇਖੀਏ ਸਹੀ ਇਹਨਾਂ ਦਾ ਕੀ ਖਾਸੀਅਤ ਹੈਗੀ ਹੈ।
ਓਹੋ, ਕੀ ਬਾਤ ਹੈ ਜੀ। ਕਿ ਗੱਲਾਂ ਹੀ ਮਾਰਦੇ ਨੇ।
ਉਹੀ ਮੈਂ ਇਹੀ ਦੇਖਣਾ ਨਾ, ਕਿਉਂਕਿ ਹੋਰ ਬੜੀਆਂ ਥਾਵਾਂ ਤੋਂ ਵੀ ਖਾਧੀਆਂ ਨੇ ਅਸੀਂ ਫਿਸ਼ਸ, ਤੇ ਮੈਂ ਕਿਹਾ ਚੱਲ ਇੱਕ ਵਾਰੀ ਇਹਨਾਂ ਦਾ ਵੀ ਟੇਸਟ ਕਰਕੇ ਦੇਖੀਏ ਕੀ ਫਰਕ ਹੈ।
ਅੱਛਾ ਜੀ। ਬਿਲਕੁਲ ਬਿਲਕੁਲ ਬਿਲਕੁਲ।
ਤੇ ਉਹ ਹੁਣ ਦੇਖਦੇ ਹਾਂ ਜੀ, ਹੁਣ ਲਓ ਸ਼ੁਰੂ ਹੋਣ ਲੱਗੇ ਹਾਂ ਜੀ ਹੁਣ।
ਚਲੋ ਜੀ, ਚਲੋ ਜੀ, ਚਲੋ ਜੀ, ਚਲੋ ਜੀ। ਆ ਲਓ ਜੀ ਸਰ, ਕਰੋ ਸ਼ੁਰੂ, ਇੱਕ ਵਾਰੀ ਕਰੋ ਸਟਾਰਟ
ਸਰ ਦੇਖੋ, ਬੜੀ ਸੌਫਟ ਹੈਗੀ ਜੇ ਇਹ।
ਜੀ।
ਉਹ ਵੇਖ ਕੇ ਤੇ ਵੈਸੇ ਬਾਕੀਆਂ ਦੀਆਂ ਵੀ ਦੇਖੀਆਂ ਹੋਰ, ਲੇਕਿਨ ਇਹ ਮੈਨੂੰ ਉਹਦੇ 'ਚ ਥੋੜਾ ਜਿਹਾ ਅੰਤਰ ਜ਼ਰੂਰ ਲੱਗਾ।
ਜੀ।
ਬਾਕੀ ਖਾ ਕੇ ਦੇਖਾਂਗੇ ਕਿ ਕੀ ਫਰਕ ਪੈਂਦਾ ਹੈ।
ਸਵਾਦ ਸਵਾਦ ਖਾ ਕੇ ਜੀ।
ਆਹ ਇਹ ਚਟਣੀ ਵੀ ਵਾਹ ਜੀ ਵਾਹ, ਕਮਾਲ ਹੈ।
ਕੀ ਬਾਤ ਹੈ।
ਇਹ ਤੇ ਬਿਲਕੁਲ ਘਰੇਲੂ ਚਟਨੀ ਹੈ, ਘਰ 'ਚ ਆਪਣਾ ਕੁੱਟਦੇ ਆ ਜੀ।
ਜਿਹੜੀ ਘਰੇ ਆਪਾਂ ਕੂੜੇ 'ਚ ਕੁੱਟਦੇ ਆ। ਭਾਜੀ ਹੈ ਗੱਲਬਾਤ?
ਹੈ ਜੀ, ਫਰਕ ਤੇ ਹੈ।
ਅੱਛਾ
ਹਾਂ, ਇਹ ਪਹਿਲੀ ਵਾਰ ਖਾਧੀ ਹੈ, ਪਰ ਵਾਕਈ ਜੀ ਇਹ ਇੰਝ ਲੱਗ ਰਿਹਾ ਜਿਵੇਂ ਅਸੀਂ ਘਰ ਹੀ ਆਪ ਹੀ ਬਣਾ ਕੇ ਖਾ ਰਹੇ ਹਾਂ।
ਜੀ। ਮੈਂ ਕਿਹਾ ਪੱਕੇ ਯਾਰ ਦੋਸਤ ਤਾਂ ਨਹੀਂ ਹੈਗੇ ਕਿਤੇ, ਤਾਰੀਫਾਂ ਕਰਦੇ ਹੋਵੋ।
ਬਹੁਤ ਨਾ ਜੀ ਨਾ ਨਾ, ਅਸੀਂ ਜਾਣਦੇ ਹੀ ਨਹੀਂ ਜੀ।
ਇਹਦਾ ਪਹਿਲੇ ਪਹਿਲੇ ਦਿਨ ਮਿਲਿਆ ਅੱਜ, ਅੱਜ
ਮੈਂ ਤਾਂ ਪਹਿਲੀ ਵਾਰ
ਅੱਛਾ,
ਪਹਿਲੇ ਦਿਨ ਮਿਲੇ।
ਆਇਆ, ਪਹਿਲੀ ਵਾਰ ਉਹ ਤੇ ਕੁਦਰਤੀ ਇੱਥੇ ਦੇਖਿਆ ਤੇ ਮੈਂ ਕਿਹਾ ਚੱਲ ਰੋਕ ਕੇ ਜਾਵਾਂ। ਮੇਰੇ ਇੱਕਦਮ ਮੈਂ ਕਿਹਾ ਸਾਰੇ ਲੋਕੀ ਗੱਲਾਂ ਕਰਦੇ ਪਏ ਨੇ, ਤੇ ਮੈਂ ਕਿਹਾ ਆਪ ਖਾ ਕੇ ਦੇਖਾਂਗੇ ਤਾਂ ਹੀ ਪਤਾ ਲੱਗੇਗਾ।
ਕੀ ਬਾਤ ਹੈ ਜੀ, ਵਾਹ। ਤੇ ਬਿਲਕੁਲ ਬਿਲਕੁਲ,
ਔਰ ਵਾਕਈ ਜੀ ਦੇਖੋ ਜੀ, ਬਹੁਤ ਹੀ ਆਨੰਦ ਆ ਗਿਆ ਜੀ ਖਾ ਕੇ।
ਕੀ ਬਾਤ ਹੈ। ਚਲੋ ਹੁਣ ਵਾਰੀ ਆ ਗਈ ਸਾਡੀ, ਟੇਸਟ ਕਰਦੇ ਆ ਜੀ ਇਹਨੂੰ। ਆਪਾਂ ਕਰਦੇ ਆ ਜ਼ਿਆਦਾ ਹੁਣ ਖਰੇ ਉਤਰ ਜਾਓ ਹੁਣ।
ਬਾਈ ਜੀ ਇੱਧਰ ਆਓ। ਸਵਾਦ ਦੀ ਗੱਲ ਕਰਾਂ, ਮਸਾਲੇ ਦੀ ਗੱਲ ਕਰਾਂ ਤਾਂ ਬਹੁਤ ਵਧੀਆ।
ਹਾਂਜੀ, Thank you, ਬਹੁਤ thank you very much.
ਠੀਕ ਹੈ ਜੀ। ਹੁਣ ਇੱਕ ਕਮੀ ਵੀ ਹੈ, ਉਹ ਵੀ ਦੱਸਣੀ ਤੁਹਾਨੂੰ, ਕਿਉਂਕਿ ਜਦੋਂ ਤੁਸੀਂ ਫਿਸ਼ ਨੂੰ ਗ੍ਰਿਲ ਕਰੋਗੇ ਨਾ, ਉਹਦੇ ਵਿੱਚ ਗ੍ਰਿਲ ਕਰਦੇ ਹੋ ਪ੍ਰੋਪਰ ਤਰੀਕੇ ਨਾਲ ਉਹਨੂੰ ਨਾ ਦੋਨੇ ਪਾਸਿਓਂ ਪ੍ਰੋਪਰ ਪਕਾ ਲਿਆ ਕਰੋ, ਕਿਉਂਕਿ ਆਹ ਫਿਸ਼ ਦਾ ਪੀਸ ਜਿਹੜਾ ਤੁਹਾਡਾ ਨਾ ਲਗਭਗ ਰਾਅ ਹੀ ਆ ਪੂਰਾ ਦਾ ਪੂਰਾ।
ਹਾਂਜੀ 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 ਹਾਂਜੀ, ਓਕੇ,
ਠੀਕ ਹੈ ਜੀ। ਇਹਦੇ ਵਿੱਚ ਚਲੋ ਫਿਸ਼ ਬਾਹਲੀ ਇਹਨੂੰ ਪੱਕ ਨਹੀਂ ਹੁੰਦੀ, ਪਰ ਜਿਹੜਾ ਮਸਾਲਾ ਲੱਗਾ ਨਾ ਇਹ ਪ੍ਰੋਪਰ ਉਹ ਪੱਕ ਜਾਣਾ ਚਾਹੀਦਾ।
ਹਾਂਜੀ, ਠੀਕ ਹੈ।
ਠੀਕ ਹੈ ਜੀ। ਮੈਂ ਤੁਹਾਨੂੰ ਦੱਸਿਆ ਵੀ ਮੈਂ ਜੈਨੂਇਨ ਰਿਵਿਊ ਦੇਣਾ, ਜੋ ਜੈਨੂਇਨ ਚੀਜ਼ ਹੈਗੀ ਹੈ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ, ਬਿਲਕੁਲ ਸਹੀ ਗੱਲ।
ਠੀਕ ਹੈ ਜੀ। ਇਸ ਕਰਕੇ ਸਵਾਦ ਪੱਖੋਂ ਜੇ ਮੈਂ ਗੱਲ ਕਰਾਂ, ਸਵਾਦ 9 ਪਰ 9 ਬਹੁਤ ਕਮਾਲ ਦਾ, ਪਰ ਥੋੜ੍ਹੀ ਜਿਹੀ ਆਪਾਂ ਇਸ ਚੀਜ਼ ਨੂੰ ਥੋੜ੍ਹੀ ਜਿਹੀ ਨਾ ਬਣਾਈ 'ਚ ਨਿਖਾਰ ਲਓ ਜੀ।
ਬਿਲਕੁਲ ਹੀ। ਜਦੋਂ ਲੋਕ ਸਾਨੂੰ ਦੱਸਦੇ ਆ ਖਾ ਕੇ ਕੋਈ ਵੀ ਚੀਜ਼ ਕਮੀ ਪਈ ਦੱਸਦੇ, ਅਸੀਂ ਉਹ ਨਾਲ ਦੀ ਨਾਲ ਉਹਨੂੰ ਮੇਨਟੇਨ ਕਰ ਰਹੇ ਹਾਂ।
ਬਿਲਕੁਲ ਬਿਲਕੁਲ। ਜਿਵੇਂ ਆਹ ਪੀਸ ਪੂਰਾ ਦਾ ਪੂਰਾ ਪੱਕਿਆ ਹੋਇਆ, ਠੀਕ ਹੈ ਜੀ, ਆਹ ਪੀਸ ਇਹਦੇ ਵਿੱਚ ਥੋੜ੍ਹਾ ਕੱਚਾ ਰਹਿ ਗਿਆ, ਇਹਦੇ ਨਾਲ ਇਸ ਚੀਜ਼ ਦਾ ਇਹਦਾ ਵੀ ਸਵਾਦ ਜਿਹੜਾ ਉਹ ਖਤਮ ਕਰ ਦਿੰਦੀ ਚੀਜ਼।
ਹਾਂਜੀ ਹਾਂਜੀ ਹਾਂਜੀ। ਇਹ ਵੀ ਥੋੜ੍ਹਾ ਤੁਸੀਂ ਹੁਣ ਸ਼ੂਟ ਕਰਨੀ ਆਈ ਕਰਕੇ ਅਸੀਂ ਥੋੜ੍ਹਾ ਜਲਦੀ ਕਰ ਲਈ, ਨਹੀਂ ਤਾਂ ਟਾਈਮ ਹੋਰ ਲਵਾਉਣਾ ਸੀ।
ਹਾਂ, ਅਸਲ ਜਲਦੀ ਜਲਦੀ ਵੀ ਕਰ ਲਈ, ਨਾਲੇ ਥੋੜ੍ਹੀ ਲਾਈਟ ਨੇ ਦਿੱਕਤ ਦੇ ਦਿੱਤੀ।
ਹਾਂ ਜੀ,
ਪਰ ਸਵਾਦ ਪੱਖੋਂ ਜੇ ਮੈਂ ਗੱਲ ਕਰਾਂ, ਸਵਾਦ ਬਹੁਤ ਵਧੀਆ, ਪਰ ਪਕਾਈ ਵਿੱਚ ਪ੍ਰੋਪਰ ਧਿਆਨ ਦਿਓ।
thank you, thank you, thank you, thank you.
ਤੇ ਚਲੋ ਹੁਣ ਤੁਸੀਂ ਕਰਨਾ ਕੀ ਆ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤੇ ਬਈ ਉਹਨਾਂ ਦੱਸ ਦਿਓ ਕਿੱਥੇ ਆ ਕਰੀ, ਦੁਬਾਰਾ ਕਮੈਂਟ ਕਰ ਦਈਏ।
ਆਪਣੇ ਗ੍ਰੈਂਡ ਬਾਗ ਹੋਟਲ ਤੋਂ ਫੁੱਲਾਂ ਵਾਲੇ ਚੌਂਕ ਵਿੱਚੋਂ ਜਾਂਦੇ ਆ, ਖੱਬੇ ਪਾਸੇ ਆਉਂਦੇ ਆ ਪੁਲ ਤੋਂ ਪਹਿਲਾਂ, ਰਾਜਗੁਰੂ ਨਗਰ, ਲੁਧਿਆਣਾ।
ਟਾਈਮਿੰਗ ਕੀ ਹੈ ਜੀ?
ਟਾਈਮਿੰਗ 5 ਤੋਂ 10 ਵਜੇ ਤੱਕ ਰਾਤ ਨੂੰ। ਮੇਰਾ ਨੰਬਰ ਹੈਗਾ 9855102772।
02772। ਤਾਂ ਬਾਈ ਨੇ ਕਲੀਅਰ ਗੱਲ ਕਰਤੀ ਆ, ਜੇ ਕੋਈ ਲਾਂਭਾ ਆਉਂਦਾ ਆ ਜ਼ਿੰਮੇਵਾਰ ਮੈਂ ਹੋਵਾਂਗਾ, ਮਤਲਬ ਮੈਂ ਨਹੀਂ, ਬਾਈ ਹੁਣੀ ਜ਼ਿੰਮੇਵਾਰ ਹੋਣਗੇ।
ਮੈਂ ਹੀ ਜ਼ਿੰਮੇਵਾਰ ਹਾਂ, ਪੈਸੇ ਵਾਪਸ ਕਰਾਂਗੇ ਜਿਹੜਾ ਵੀ ਨੁਕਸ ਕੱਢਣ ਨਾਲ ਸਾਨੂੰ ਸਵਾਦ ਆਉਂਦਾ, ਪਤਾ ਲੱਗਦਾ ਵੀ ਸਾਡੀ ਕੀ ਕਮੀ ਹੈ।
ਬਿਲਕੁਲ, ਸਵਾਦ ਵਿੱਚ ਜਦੋਂ ਕਮੀ ਨੂੰ ਪਤਾ ਲੱਗੂਗਾ ਆਪਾਂ ਕਮੀਆਂ ਦੂਰ ਕਰ ਸਕਦੇ ਹਾਂ ਨਾ ਬਸ।
ਹਾਂਜੀ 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 ਹਾਂਜੀ।
ਤੇ Thank you so much ਜੀ, thank you ਜੀ, thank you.
ਬਹੁਤ ਬਹੁਤ ਧੰਨਵਾਦ। ਪਿੰਡਾਂ ਦੇ ਬਲੋਗਰ ਤੋਂ ਜਿਹੜੇ ਬੰਦੇ ਆਈ ਦੇ ਨਾਲ ਬਹੁਤ ਬਹੁਤ ਧੰਨਵਾਦ।
ਤੇ ਹੁਣ ਬਸ ਤੁਸੀਂ ਕਰਨਾ ਕੀ, ਵੀਡੀਓ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ, ਘੈਂਟ ਜਿਹਾ ਕਮੈਂਟ ਕਰਕੇ ਦੱਸਿਓ ਤੁਹਾਨੂੰ ਬਾਈ ਉਹਨਾਂ ਦੀ ਫਿਸ਼ ਜਿਹੜੀ ਆ ਕਿਵੇਂ ਲੱਗੀ ਆ। ਤੇ ਬਾਕੀ ਫਿਰ ਮਿਲਦੇ ਆ ਨੈਕਸਟ ਵਲੌਗ ਵਿੱਚ। ਧੰਨਵਾਦ।
Okay sir.